ਬੈੱਡ ਸ਼ੀਟ ਆ ਗਈ ਸਾਡੀ ਇੱਕ ਸੌ ਪੰਦਰਾਂ ਰੁਪਏ ਦੀ। ਆ ਦੇਖੋ, ਇੱਕ ਸੌ ਪੰਦਰਾਂ ਰੁਪਏ ਦੀ, ਜਿਹੜਾ ਮਰਜ਼ੀ ਪੀਸ ਲੈ ਲਓ ਇੱਕ ਸੌ ਪੰਦਰਾਂ ਰੁਪਏ ਦਾ। ਲੋਕੀ ਵੇਚਣ ਵਾਸਤੇ ਬੰਦ ਬੰਦ ਗੱਠਾ ਲੈ ਕੇ ਜਾਂਦੇ। ਸਾਰੇ ਰੰਗ ਦੇਖੋ, ਅਲੱਗ-ਅਲੱਗ ਰੰਗ ਮਿਲਣੇ ਤੁਹਾਨੂੰ। ਆਹ ਦੇਖੋ, ਇੱਕ ਸੌ ਪੰਦਰਾਂ ਰੁਪਏ, ਸਿਰਫ ਇੱਕ ਸੌ ਪੰਦਰਾਂ ਰੁਪਏ ਤੋਂ ਅੱਜ ਦੇ ਕਲਰ ਦੇ ਕਲਰ ਦੇਖੋ ਕਿੰਨੇ ਐਂਡ ਐਂਡ ਲੱਗੇ ਆ।
ਸਾਰੀਆਂ ਇੱਕ ਸੌ ਪੰਦਰਾਂ ਦੀਆਂ?
ਦੇਖੋ, ਇੱਕ ਪੀਸ ਖੋਲ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ। ਇੱਕ ਸੌ ਸੱਤਰ ਰੁਪਏ ਦੀ, ਚਾਰ ਚਾਰ ਸੌ ਰੁਪਏ ਲੋਕੀ ਪੀਸ ਵੇਚ ਦਿੰਦੇ ਆ। ਆਲਾ ਦੇਖੋ, ਪੀਸ ਦੇ ਕਲਰ ਦੇਖੋ ਕਿੰਨੇ ਐਂਡ ਐਂਡ ਹੈਗੇ ਸਾਡੇ ਕੋਲ ਸਾਰੇ।
ਓਕੇ ਵੀਰੇ।
ਕਲਰ ਚਾਰਟ ਹਰੇਕ ਤੀਹ ਤੀਹ ਵੀਹ ਵੀਹ ਕਲਰ ਹੈਗੇ ਸਾਰੇ ਚ।
ਠੀਕ ਆ।
ਆ ਦੇਖੋ, ਤੇ ਇੱਕ ਬੈੱਡ ਸ਼ੀਟ ਸਿਰਫ ਇੱਕ ਸੌ ਪੰਦਰਾਂ ਰੁਪਏ, ਸਿਰਫ ਇੱਕ ਸੌ ਪੰਦਰਾਂ। ਪੀਸ ਦੇਖੋ ਕਿੰਨੇ ਐਂਡ ਐਂਡ ਹੈਗੇ ਆ, ਦੇਖੋ ਇੱਕ ਸੌ ਪੰਦਰਾਂ ਰੁਪਏ। ਪਿੱਲੋ ਕਵਰ ਦੇਖੋ ਤੇ ਜਿੱਪ ਲੱਗੀ ਹੋਈ ਆ। ਦੇਖੋ, ਪਿੱਲੋ ਕਵਰ ਤੇ ਜਿੱਪ ਲੱਗੀ ਹੋਈ ਹੈ। ਸਿਰਫ ਕਿੰਨੇ ਦੇਣਾ? ਇੱਕ ਸੌ ਪਚਵੰਜਾ ਰੁਪਏ ਦਾ, ਸਿਰਫ ਇੱਕ ਸੌ ਪਚਵੰਜਾ ਰੁਪਏ ਦਾ।
ਓਕੇ।
ਦੇਖੋ ਪੀਸ ਦੇਖੋ, ਫੁੱਲ ਸਾਈਜ਼ ਦੇ ਪੀਸ ਹੋਣਗੇ, ਇਹ ਵੀ ਨਹੀਂ ਹੈਗੇ ਛੋਟੇ ਪੀਸ ਹੈ। ਦੇਖੋ, ਫੁੱਲ ਸਾਈਜ਼ ਦੇ ਪੀਸ ਹੋਣਗੇ। ਕਿੰਨੇ ਕਲਰ ਚਾਰਟ ਦੇਖੋ ਕਿੰਨਾ ਐਂਡ ਐਂਡ ਹੈ। ਇਹਦੇ ਵੀ ਕਲਰ ਚਾਰਟ ਤੁਹਾਨੂੰ ਇੱਕ ਤੋਂ ਇੱਕ ਮਿਲ ਜਾਣਗੇ। ਆ ਦੇਖੋ, ਬੰਦ ਗੱਠਾ ਚਾਹੀਦੀ ਹੈ, ਬੰਦ ਗੱਠਾ ਵੀ ਮਿਲ ਜੂਗੀ ਤੁਹਾਨੂੰ। ਆ ਦੇਖੋ, ਆਓ ਪੀਸ ਦੇਖੋ, ਦੋ ਸੌ ਅੱਸੀ। ਆਪਣੇ ਕੋਲ ਵੈਰਾਈਟੀ ਸਾਰੀ ਮਿਲਦੀ ਹੈ, ਸੋਫਾ ਕਵਰ ਵੀ, ਪਰਦੇ ਵੀ, ਸਭ ਕੁਝ ਮਿਲਦਾ ਸਾਡੇ ਕੋਲੋਂ। ਟੋਟਲ ਵੈਰਾਈਟੀ ਸਾਰੀ ਮਿਲਦੀ ਆ। ਦੇਖੋ ਪੀਸ ਦੇਖੋ, ਤੁਹਾਨੂੰ ਕਲਰ ਦੇਖੋ ਕਿੰਨੇ ਵਧੀਆ ਵਧੀਆ ਐਂਡ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ Field Ganj ਨੈਤਿਕ ਹੈਂਡਲੂਮ ਵਾਲੇ ਦਾ। ਤੁਹਾਨੂੰ ਨਾ ਚਾਦਰਾਂ, ਸਿਰਹਾਣੇ, ਗੱਦੇ, ਸੋਫਿਆਂ ਦੇ ਕਵਰ, ਪਰਦੇ, ਪ- ਪੂਰੀ ਵਧੀਆ ਕੁਆਲਿਟੀ ਦੇ, ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਆ ਇਹਨਾਂ ਦੀ ਸ਼ਾਪ ਆ ਬਾਈ, ਉੱਪਰ ਨੰਬਰ ਵੀ ਲਿਖਿਆ, ਦੇਖ ਲਓ, ਨੈਤਿਕ ਹੈਂਡਲੂਮ, ਕੁੱਚਾ ਨੰਬਰ ਚੌਦਾਂ, Field Ganj. ਹਾਂਜੀ ਭਾਈ।
ਹਾਂਜੀ ਭਾਜੀ, ਹੁਣ ਤੁਹਾਨੂੰ ਦਿਖਾਣੀ ਸਾਰੀ ਵੈਰਾਈਟੀ ਅਸੀਂ। ਆਹ ਦੇਖੋ, ਜਿੱਦਾਂ ਸਾਡਾ ਪਿੱਲੋ ਹੈਗਾ ਪੰਜਾਹ ਰੁਪਏ ਦਾ। ਆਹ ਦੇਖੋ, ਪੰਜਾਹ ਰੁਪਏ ਪਰ ਪੀਸ। ਇਸ ਤੋਂ ਬਾਅਦ ਜਿਹੜੀ ਕੁਆਲਿਟੀ ਆਣੀ ਹੈ, ਬਾਕੀ ਕੁਆਲਿਟੀਆਂ ਸਾਰੀਆਂ ਮਿਲਣਗੀਆਂ। ਬਾਕੀ ਕੁਆਲਿਟੀਆਂ ਅਲੱਗ-ਅਲੱਗ ਰੇਂਜ ਆ। ਦੇਖੋ, ਬੱਚੇ ਦੇ ਪਿੱਲੋ ਆ ਗਏ ਜਿੱਦਾਂ। ਹੁਣ ਤੁਹਾਨੂੰ ਖੋ ਬੈੱਡ ਸ਼ੀਟ ਆ ਗਈ ਸਾਡੀ ਇੱਕ ਸੌ ਪੰਦਰਾਂ ਰੁਪਏ ਦੀ।
ਹਾਂਜੀ।
ਆ ਦੇਖੋ, ਇੱਕ ਸੌ ਪੰਦਰਾਂ ਰੁਪਏ ਦੀ, ਜਿਹੜਾ ਮਰਜ਼ੀ ਪੀਸ ਲੈ ਲਓ ਇੱਕ ਸੌ ਪੰਦਰਾਂ ਰੁਪਏ ਦਾ। ਲੋਕੀ ਵੇਚਣ ਵਾਸਤੇ ਬੰਦ ਬੰਦ ਗੱਠਾ ਲੈ ਕੇ ਜਾਂਦੇ। ਸਾਰੇ ਰੰਗ ਦੇਖੋ, ਅਲੱਗ-ਅਲੱਗ ਰੰਗ ਮਿਲਣੇ ਤੁਹਾਨੂੰ। ਆਹ ਦੇਖੋ, ਇੱਕ ਸੌ ਪੰਦਰਾਂ ਰੁਪਏ, ਸਿਰਫ ਇੱਕ ਸੌ ਪੰਦਰਾਂ ਰੁਪਏ ਤੋਂ ਅੱਜ ਦੇ ਕਲਰ ਦੇ ਕਲਰ ਦੇਖੋ ਕਿੰਨੇ ਐਂਡ ਐਂਡ ਲੱਗੇ ਆ।
ਸਾਰੀਆਂ ਇੱਕ ਸੌ ਪੰਦਰਾਂ ਦੀਆਂ?
ਦੇਖੋ, ਇੱਕ ਪੀਸ ਖੋਲ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ। ਦੇਖੋ, ਇੱਕ ਸੌ ਸਿਰਫ ਇੱਕ ਸੌ ਪੰਦਰਾਂ ਰੁਪਏ, ਦੋ ਪਿੱਲੋ ਕਵਰ ਨਾਲ। ਆ ਖੋਲੀ ਪੀਸ। ਆ ਦੇਖੋ, ਦੋ ਪਿੱਲੋ ਕਵਰ ਹੈ ਨਾਲ ਤੇ ਇੱਕ ਬੈੱਡ ਸ਼ੀਟ, ਸਿਰਫ ਇੱਕ ਸੌ ਪੰਦਰਾਂ ਰੁਪਏ, ਸਿਰਫ ਇੱਕ ਸੌ ਪੰਦਰਾਂ।
ਓਕੇ।
ਪੀਸ ਦੇਖੋ ਕਿੰਨੇ ਐਂਡ ਐਂਡ ਹੈਗੇ ਆ। ਦੇਖੋ, ਇੱਕ ਸੌ ਪੰਦਰਾਂ ਰੁਪਏ ਚ ਨਾ ਕਲਰ ਜਾਣ ਨਾ ਕਿੱਥੇ, ਮੈਂ ਕਹਿੰਦਾ ਵਧੀਆ ਐਂਡ ਐਂਡ। ਇਸ ਤੋਂ ਬਾਅਦ ਆ ਗਈ ਆ ਦੇਖੋ ਇੱਕ ਸੌ ਪਚਵੰਜਾ ਰੁਪਏ। ਇੱਕ ਸੌ ਪਚਵੰਜਾ ਰੁਪਏ ਦੇ ਵਿੱਚ ਨਾਲੇ ਤੁਹਾਨੂੰ ਮਿਲਨੇ ਆ ਜਿੱਪਰ ਪਿੱਲੋ ਕਵਰ।
ਓਕੇ ਵੀਰੇ।
ਆ ਦੇਖੋ, ਪਿੱਲੋ ਕਵਰ ਦੇਖੋ ਤੇ ਜਿੱਪ ਲੱਗੀ ਹੋਈ ਆ।
ਓਕੇ ਵੀਰੇ।
ਦੇਖੋ, ਪਿੱਲੋ ਕਵਰ ਤੇ ਜਿੱਪ ਲੱਗੀ ਹੋਈ ਹੈ। ਸਿਰਫ ਕਿੰਨੇ ਦੇਣਾ? ਇੱਕ ਸੌ ਪਚਵੰਜਾ ਰੁਪਏ ਦਾ, ਸਿਰਫ ਇੱਕ ਸੌ ਪਚਵੰਜਾ ਰੁਪਏ ਦਾ।
ਓਕੇ।
ਦੇਖੋ ਪੀਸ ਦੇਖੋ, ਫੁੱਲ ਸਾਈਜ਼ ਦੇ ਪੀਸ ਹੋਣਗੇ, ਇਹ ਵੀ ਨਹੀਂ ਹੈਗੇ ਛੋਟੇ ਪੀਸ ਹੈ। ਦੇਖੋ, ਫੁੱਲ ਸਾਈਜ਼ ਦੇ ਪੀਸ ਹੋਣਗੇ। ਕਿੰਨੇ ਕਲਰ ਚਾਰਟ ਦੇਖੋ ਕਿੰਨੇ ਐਂਡ ਐਂਡ ਹੈ। ਇਹਦੇ ਵੀ ਕਲਰ ਚਾਰਟ ਤੁਹਾਨੂੰ ਇੱਕ ਤੋਂ ਇੱਕ ਮਿਲ ਜਾਣਗੇ। ਆ ਦੇਖੋ, ਕਲਰ ਦੇਖੋ ਕਿੰਨੇ ਵਧੀਆ ਵਧੀਆ ਹੈਗੇ ਆ। ਦੇਖੋ ਕਲਰ ਕਿੰਨੇ ਜੈਂਕੀ ਜੈਂਕੀ ਹੈਗੇ। ਦੇਖੋ ਕਿੰਨੇ ਵਧੀਆ ਵਧੀਆ ਕਲਰ ਆ।
ਹਾਂਜੀ ਵੀਰੇ।
ਦੇਖੋ ਕਿੰਨੇ ਐਂਡ ਐਂਡ ਕਲਰ ਆ। ਦੇਖੋ, ਉਸ ਤੋਂ ਬਾਅਦ ਆ ਗਈ ਸਾਡੀ ਆ ਦੇਖੋ ਇੱਕ ਸੌ ਸੱਤਰ ਰੁਪਏ।
ਸਿਰਫ ਇੱਕ ਸੌ ਸੱਤਰ ਰੁਪਏ ਦੀ ਬੈੱਡ ਸ਼ੀਟ। ਜਿਹਨੇ ਕੰਮ ਕਰਨਾ ਘਰੇ, ਇੱਦਾਂ ਦੀਆਂ ਬੈੱਡ ਸ਼ੀਟਾਂ ਲਿਜਾ ਕੇ ਪੈਸੇ ਡਬਲ ਕਰੋ, ਡਬਲ। ਇੱਕ ਸੌ ਸੱਤਰ ਰੁਪਏ ਦੀ, ਚਾਰ ਚਾਰ ਸੌ ਰੁਪਏ ਲੋਕੀ ਪੀਸ ਵੇਚ ਦਿੰਦੇ ਆ।
ਓਕੇ
ਆਲਾ ਦੇਖੋ, ਪੀਸ ਦੇ ਕਲਰ ਦੇਖੋ ਕਿੰਨੇ ਐਂਡ ਐਂਡ ਹੈਗੇ ਸਾਡੇ ਕੋਲ ਸਾਰੇ।
ਓਕੇ ਵੀਰੇ।
ਕਲਰ ਚਾਰਟ ਹਰੇਕ ਤੀਹ ਤੀਹ ਵੀਹ ਵੀਹ ਕਲਰ ਹੈਗੇ ਸਾਰਿਆਂ ਚ।
ਠੀਕ ਆ ਜੀ।
ਆ ਦੇਖੋ, ਕਲਰ ਚਾਰਟ ਦੇਖੋ ਕਿੰਨੇ ਐਂਡ ਐਂਡ ਹੈਗੇ ਆ ਇਹਦੇ।
ਓਕੇ ਜੀ।
ਦੇਖੋ ਆ ਕਲਰ ਚਾਰਟ ਆ ਦੇਖੋ, ਕਲਰ ਦੇਖੋ ਕਿੰਨੇ ਵਧੀਆ ਵਧੀਆ ਹੈਗੇ ਆ। ਦੇਖੋ, ਆ ਦੇਖੋ, ਸਿਰਫ ਕਿੰਨੇ ਦੀ ਹੈ? ਇੱਕ ਸੌ ਸੱਤਰ ਰੁਪਏ ਦੀ, ਸਿਰਫ ਇੱਕ ਸੌ ਸੱਤਰ ਰੁਪਏ ਦੀ। ਆ ਦੇਖੋ, ਸਿਰਫ ਇੱਕ ਸੌ ਸੱਤਰ ਰੁਪਏ ਦੀ। ਇਸ ਤੋਂ ਬਾਅਦ ਆ ਗਈ ਆ ਦੇਖੋ ਦੋ ਸੌ ਦਸ ਰੁਪਏ।
ਓਕੇ ਵੀਰੇ।
ਕਿੰਨੇ ਦੀ? ਸਿਰਫ ਦੋ ਸੌ ਦਸ ਰੁਪਏ। ਰੇਂਜ ਸਾਰੀ ਮਿਲੂਗੀ ਤੁਹਾਨੂੰ, ਸਾਰੇ ਕੁਆਲਿਟੀ ਵਧੀਆ ਮਿਲੂਗੀ, ਰੇਂਜ ਵੀ ਸਾਰੀ ਮਿਲੂਗੀ। ਆ ਦੇਖੋ, ਪਿੱਲੋ ਕਵਰਿੰਗ ਦੇਖੋ, ਪਿੱਲੋ ਕਵਰ ਦੇ ਕਿੰਨੇ ਵਧੀਆ ਐਂਡ ਦੇਖੋ, ਬਾਰਡਰ ਵਾਲੇ ਪਿੱਲੋ ਰੰਗ।
ਰੰਗ ਰੁੰਗ ਤਾਂ ਨਹੀਂ ਜਾਊਗਾ? ਰੰਗ ਰੁੰਗ ਤਾਂ ਨਹੀਂ ਜਾਊ?
ਹਾਂਜੀ, ਰੰਗ ਰੁੰਗ ਕਿੱਥੇ ਨਹੀਂ ਜਾਂਦੇ, ਪ੍ਰੋਪਰ ਕੁਆਲਿਟੀਆਂ, ਵਧੀਆ ਕੁਆਲਿਟੀਆਂ।
ਰੰਗ ਰੁੰਗ ਤਾਂ ਨਹੀਂ ਜਾਊ ਮੈਂ ਕਿਹਾ।
ਮੈਂ ਕਹਿੰਦਾ ਤੁਹਾਨੂੰ ਸੋਚਣ ਦੀ ਲੋੜ ਨਹੀਂ ਪੈਣੀ। ਜਦੋਂ ਇੱਕ ਵਾਰੀ ਤੁਸੀਂ ਮਾਲ ਲੈ ਗਏ ਨਾ, ਮੁੜ ਕੇ ਤੁਸੀਂ ਮੈਂ ਕਹਿੰਦਾ ਕਿੱਥੇ ਹੋਰ ਨਹੀਂ ਜਾਣਾ।
ਇਹ ਕਿੰਨੇ ਦਾ ਵਾ? ਇਹ ਕਿੰਨੇ?
ਇਹ ਸਿਰਫ ਦੋ ਸੌ ਦਸ ਰੁਪਏ ਦਾ। ਦੇਖੋ, ਆਣਾ ਕਿੱਥੇ ਹੈ?
ਓਕੇ
ਨੈਤਿਕ ਹੈਂਡਲੂਮ ਤੇ, ਨੈਤਿਕ ਹੈਂਡਲੂਮ, ਫੀਲਡਗੰਜ, ਕੂਚਾ ਨੰਬਰ ਚੌਦਾਂ, ਲੁਧਿਆਣਾ, ਕਿੱਥੇ ਹੋਰ ਨਹੀਂ ਜਾਣਾ। ਇਸ ਤੋਂ ਬਾਅਦ ਆ ਗਈ ਦੋ ਸੌ ਤੀਹ ਰੁਪਏ। ਆ ਚੱਕੋ, ਆ ਦੇਖੋ ਪੀਸ ਦੇਖੋ ਕਿੰਨੇ ਐਂਡ ਐਂਡ ਪੀਸ ਹੈ।
okay
ਕਲਰ ਚਾਰਟ ਤੁਹਾਨੂੰ ਖੋਲ ਖੋਲ ਦਿਖਾਈ ਜਾਂਦਾ ਮੈਂ ਇੱਕ ਇੱਕ ਪੀਸ। ਸਕਰੀਨਸ਼ਾਟ ਲਓ, ਜਿਹੜਾ ਮਾਲ ਮੰਗਾਣਾ ਤੁਸੀਂ ਉਹਦੇ ਕਲਰ ਚਾਰਟ ਮੰਗਾ ਕੇ ਤੇ ਮਾਲ ਜਿੰਨਾ ਚਾਹੀਦਾ ਤੁਹਾਨੂੰ ਮਿਲ ਜੂਗਾ। ਬੰਦ ਗੱਠਾ ਚਾਹੀਦੀ ਹੈ, ਬੰਦ ਗੱਠਾ ਵੀ ਮਿਲ ਜੂਗਾ ਤੁਹਾਨੂੰ। ਆ ਦੇਖੋ, ਆਰਡਰ ਦਿਓ ਬੰਦ ਗੱਠਾ ਦਾ, ਬੰਦ ਗੱਠਾ ਹੀ ਮਿਲਣੇ। ਕਿੰਨੇ ਦਾ? ਸਿਰਫ ਦੋ ਸੌ ਤੀਹ, ਸਿਰਫ ਦੋ ਸੌ ਤੀਹ। ਆ ਦੇਖੋ ਕਲਰ ਕਿੰਨੇ ਐਂਡ ਐਂਡ ਆ ਦੇਖੋ ਕਲਰ। ਸਿਰਫ ਸਿਰਫ ਮਿਲਣਾ ਤੁਹਾਨੂੰ ਕਿੰਨੇ ਪੀਸ? ਦੋ ਸੌ ਤੀਹ, ਸਿਰਫ ਦੋ ਸੌ ਤੀਹ। ਆ ਉਸ ਤੋਂ ਬਾਅਦ ਆ ਗਈ, ਆ ਦੇਖੋ, ਇਸ ਤੋਂ ਬਾਅਦ ਵਧੀਆ ਵਧੀਆ ਬੈੱਡ ਸ਼ੀਟ।
okay
ਆ ਦੇਖੋ, ਆ ਪੀਸ ਵੀ ਇੱਕ ਖੋਲ ਕੇ ਦਿਖਾ ਦਈਏ। ਆ ਕਿੰਨੇ ਦਾ ਮਿਲਣਾ? ਸਿਰਫ ਦੋ ਸੌ ਅੱਸੀ, ਸਿਰਫ ਦੋ ਸੌ ਅੱਸੀ। ਆ ਦੇਖੋ ਪੀਸ ਦੇਖੋ, ਦੋ ਸੌ ਅੱਸੀ। ਆਪਣੇ ਕੋਲ ਵੈਰਾਈਟੀ ਸਾਰੀ ਮਿਲਦੀ ਹੈ, ਸੋਫਾ ਕਵਰ ਵੀ, ਪਰਦੇ ਵੀ, ਸਭ ਕੁਝ ਮਿਲਦਾ ਸਾਡੇ ਕੋਲੋਂ। ਟੋਟਲ ਵੈਰਾਈਟੀ ਸਾਰੀ ਮਿਲਦੀ ਆ। ਦੇਖੋ ਪੀਸ ਦੇਖੋ, ਤੁਹਾਨੂੰ ਕਲਰ ਦੇਖੋ ਕਿੰਨੇ ਵਧੀਆ ਵਧੀਆ ਐਂਡ ਐਂਡ ਪੀਸ ਦਿਖਾ ਰਹੇ ਆ। ਦੇਖੋ, ਨਾਲੇ ਸਭ ਤੋਂ ਵੱਡੀ ਗੱਲ ਇਹ ਇਹ ਆਪਣਾ ਖੁਦ ਦਾ ਮਾਰਕਾ ਤਿਆਰ ਕੀਤਾ ਹੋਇਆ। ਦੇਖੋ, ਆਪਣਾ ਖੁਦ ਦਾ ਮਾਲ ਤਿਆਰ ਹੁੰਦਾ ਨੈਤਿਕ ਹੈਂਡਲੂਮ ਦਾ। ਆ ਦੇਖੋ ਇਹਦੇ ਕਲਰ ਚਾਰਟ ਦੇਖੋ, ਪੀਸ ਦੇਖੋ, ਕੁਆਲਿਟੀ ਕਿੰਨੀ ਐਂਡ ਐਂਡ ਹੈਗੀ ਆ।
okay
ਦੇਖੋ, ਸਾਡੀਆਂ ਆਪਣੀਆਂ ਆਈਟਮਾਂ ਵੀ ਸਾਰੀਆਂ ਤਿਆਰ ਹੁੰਦੀਆਂ। ਜੇ ਕਿਸੇ ਨੂੰ ਮਾਲ ਦੀ ਲੋੜ ਆ, ਸਾਨੂੰ WhatsApp ਤੇ ਹੈਲੋ ਲਿਖੇ, ਸਾਨੂੰ ਜੋ ਮਾਲ ਚਾਹੀਦਾ ਉਹਨੂੰ ਮਾਲ ਮਿਲੂਗਾ। ਜੇ ਸਾਡੇ ਬ੍ਰਾਂਡ ਦੀ ਮਾਲ ਚਾਹੀਦਾ, ਸਾਡੇ ਬ੍ਰਾਂਡ ਦਾ ਮਾਲ ਮੰਗਾਵੇ, ਦੂਜਾ ਦੇ ਦੂਜਾ ਮਿਲ ਜੂਗਾ। ਉਸ ਤੋਂ ਬਾਅਦ ਆ ਗਿਆ ਕਿੰਗ ਸਾਈਜ਼ ਦਾ, ਦੇਖੋ ਰੈੱਡ ਵਾਈਨ, ਇਹ ਵੀ ਆਪਣਾ ਮਾਲ ਤਿਆਰ ਕੀਤਾ ਹੋਇਆ।
okay okay
ਦੇਖੋ ਲੇਬਲ ਇਹ ਵੀ ਆਪਣਾ ਹੀ ਆ। ਦੇਖੋ ਕਲਰ ਦੇਖੋ ਕਿੰਨੇ ਐਂਡ ਐਂਡ ਕਲਰ ਹੈਗੇ ਆ। ਦੇਖੋ ਨਾਲੇ ਪੀਸ ਸੌ ਬਾਈ ਸੌ ਕਿੰਗ ਸਾਈਜ਼, ਸੌ ਬਾਈ ਸੌ ਦਾ ਕਿੰਗ ਸਾਈਜ਼ ਆ piece ਤੁਹਾਨੂੰ।
okay
ਦੇਖੋ ਆਹ ਕਲਰ ਚਾਰਟ ਦੇਖੋ ਕਿੰਨੇ ਐਂਡ ਐਂਡ ਹੈਗੇ ਆ। ਦੇਖੋ ਕਲਰ ਦੇਖੋ। ਆਹ ਤਾਂ ਤੁਹਾਨੂੰ ਇੱਕ ਲਾਈਟ ਪੀਸ ਖੋਲ ਕੇ ਦਿਖਾ ਦਈਏ। ਆ ਦੇਖੋ, ਆ ਖੋਲੀ ਪੀਸ, ਇੱਕ ਲਾਈਟ ਪੀਸ ਖੋਲੀ ਇਹਦਾ। ਇਹ ਪੈਣਾ ਤੁਹਾਨੂੰ ਸਿਰਫ ਤਿੰਨ ਸੌ ਸੱਠ ਰੁਪਏ ਦਾ, ਸਿਰਫ ਤਿੰਨ ਸੌ ਸੱਠ ਰੁਪਏ ਦਾ।
okay ਭਾਜੀ।
ਛੇ ਛੇ ਸੌ ਰੁਪਏ ਪੀਸ ਸੇਲ ਕਰਦੇ ਲੋਕੀ, ਛੇ ਛੇ ਸੌ ਰੁਪਏ ਦਾ ਪੀਸ ਸੇਲ ਹੁੰਦਾ।
ਠੀਕ ਹੈ।
ਪੀਸ ਦਾ ਰੰਗ ਦੇਖੋ, ਜੈਂਟਲੀ ਕਲਰ ਹੈ ਪੂਰਾ।
ਬਿਲਕੁਲ ਫਸਟ ਕਲਾਸ। ਦੇਖੋ ਕਿੰਨਾ ਐਂਡ ਕਲਰ ਹੈ।
ਹਾਂ, ਪੀਸ ਤਾਂ ਸੋਹਣੇ ਬਾਈ।
ਦੇਖੋ ਪਿੱਲੋ ਕਵਰ ਵੀ ਦੇਖੋ ਕਿੰਨੇ ਵਧੀਆ ਆ। ਦੇਖੋ ਪਿੱਲੋ ਕਵਰ ਵੀ ਦੇਖੋ ਕਿੰਨੇ ਫੈਂਸੀ ਪਿੱਲੋ ਕਵਰ ਹੈ। ਦੇਖੋ ਕਿੰਨੇ ਫੁੱਲ ਸਾਈਜ਼ ਦੇ ਆ।
ਹਾਂਜੀ।
ਇਸ ਤੋਂ ਬਾਅਦ ਆ ਗਈ ਆ ਦੇਖੋ, ਇਹ ਆ ਜਾਣੀ ਤੁਹਾਨੂੰ ਦੋ ਸੌ ਸੱਤਰ ਰੁਪਏ ਦੀ, ਸਿਰਫ ਦੋ ਸੌ ਸੱਤਰ ਰੁਪਏ, ਸਿਰਫ ਦੋ ਸੌ ਸੱਤਰ ਰੁਪਏ, ਸਿਰਫ ਦੋ ਸੌ ਸੱਤਰ ਰੁਪਏ।
ਓਕੇ।
ਇਸ ਤੋਂ ਬਾਅਦ ਆ ਜਾਣੀ ਬਜਾਜ ਖੇਸਮੈਂਟ। ਆ ਦੇਖੋ ਬਜਾਜ ਖੇਸਮੈਂਟ ਆ ਗਈ ਹੁਣ। ਬਜਾਜ ਖੇਸਮੈਂਟ ਕਿੰਨੇ ਦੇਣੀ ਤੁਹਾਨੂੰ? ਸਿਰਫ ਹੋਲਸੇਲ ਰੇਟਾਂ 'ਚ, ਸਿਰਫ ਹੋਲਸੇਲ ਰੇਟਾਂ ਦੇ ਵਿੱਚ। ਕਿੰਨੇ ਦੀ?
ਓਕੇ
ਸਿਰਫ ਦੇਵਾਂਗੇ ਤੁਹਾਨੂੰ ਦੋ ਸੌ ਨੱਬੇ ਰੁਪਏ ਦੀ, ਸਿਰਫ ਦੋ ਸੌ ਨੱਬੇ ਰੁਪਏ ਦੀ ਬਜਾਜ ਖੇਸਮੈਂਟ ਦੀ ਚਾਦਰ ਆ।
ਓਕੇ।
ਦੇਖੋ ਇਹਦੇ ਵੀ ਕਲਰ ਚਾਰਟ ਬਹੁਤ ਮਿਲ ਜਾਣਗੇ, ਆਪਸ਼ਨ ਬੜੀ ਮਿਲ ਜੂਗੀ ਤੁਹਾਨੂੰ, ਕਿੱਥੇ ਹੋਰ ਜਾਣ ਦੀ ਲੋੜ ਨਹੀਂ। ਕਿੱਥੇ ਆਣਾ? ਨੈਤਿਕ ਹੈਂਡਲੂਮ ਤੇ। ਨੈਤਿਕ ਹੈਂਡਲੂਮ ਦਾ ਪੇਜ ਫੋਲੋ ਕਰ ਲਓ, teji dhillon ਦਾ ਵੀ ਪੇਜ ਫੋਲੋ ਕਰ ਲਓ, ਤੁਹਾਨੂੰ ਤਾਂ ਹੀ ਆਈਟਮਾਂ ਮਿਲਣੀਆਂ। ਇਸ ਤੋਂ ਬਾਅਦ ਆ ਗਈ ਦੇਖੋ ਕੋਟਨ ਦੀਆਂ। ਆ ਦੇਖੋ ਓਕਸਰ, ਇਹ ਵੀ ਆਪਣਾ ਬ੍ਰਾਂਡ ਤਿਆਰ ਕੀਤਾ ਓਕਸਰ।
ਹਾਂਜੀ ਬਾਈ।
ਆ ਦੇਖੋ ਇਹ ਆਪਣਾ ਬ੍ਰਾਂਡ ਹੈ। ਪੀਸ ਮੈਂ ਕਹਿੰਦਾ ਪੀਸ ਦੀ ਕੁਆਲਿਟੀ ਬੋਲਦੀ ਹੈ, ਪੀਸ ਹੈਂਡ ਪੀਸ ਹੈ, ਮੈਂ ਕਹਿੰਦਾ ਪੂਰਾ ਹੈਵੀ ਪੀਸ ਪੂਰਾ।
ਇਹ ਕਿੰਨੇ ਦਾ ਆ? ਕਿੰਨੇ ਇਹ ਕਿੰਨੇ ਦਾ ਹੋਇਆ?
ਇਹ ਪੀਸ ਤੁਹਾਨੂੰ ਰੇਟ ਦਿੰਦੇ ਆ, ਪਹਿਲੇ ਪੀਸ ਦੇ ਕਲਰ ਚਾਰਟ ਦੇਖੋ ਕਿੰਨੇ ਐਂਡ ਐਂਡ ਆ। ਦੇਖੋ ਕਲਰ ਚਾਰਟ ਦੇਖੋ, ਮੈਂ ਕਹਿੰਦਾ ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਕਲਰ ਚਾਰਟ ਦੇਖ ਕੇ।
ਓਕੇ।
ਦੇਖੋ ਪੀਸ ਜਿਹੜਾ ਮਰਜ਼ੀ ਖਿਲਾ ਲਓ, ਸਾਰੇ ਪੀਸ ਐਂਡ ਐਂਡ ਆ। ਆ ਖੋਲੀ ਪੀਸ, ਇੱਕ ਪੀਸ ਖੋਲੀ। ਇਹ ਲਾ ਦਾਂਗੇ ਤੁਹਾਨੂੰ ਸਿਰਫ ਤਿੰਨ ਸੌ ਨੱਬੇ ਰੁਪਏ ਦਾ, ਤਿੰਨ ਸੌ ਨੱਬੇ ਰੁਪਏ ਦਾ ਵੱਡਾ ਕਿੰਗ ਵਾਲਾ ਸਾਈਜ਼, ਨਾਲੇ ਕੋਟਨ ਬੈੱਡਸ਼ੀਟ ਹੈਵੀ ਸਟੱਫ ਵਿੱਚ, ਪਤਲੇ ਸਟੱਫ ਨਹੀਂ, ਹੈਵੀ ਸਟੱਫ ਵਿੱਚ, ਜਿਹਨੂੰ ਲੋਕੀ ਕਹਿੰਦੇ ਆ, ਮੈਂ ਕਹਿੰਦਾ ਕੋਟਨ ਹੀ ਕੋਟਨ ਕਰ ਦੇਣੀ ਆ।
ਓਕੇ
ਦੇਖੋ ਪੀਸ ਦੇਖੋ, ਬੈੱਡ ਤੋਂ ਖਿਸਕ ਗਿਆ ਤਾਂ ਡਬਲ ਪੈਸੇ ਦਵਾਂਗਾ, ਬੈੱਡ ਤੋਂ ਪੀਸ ਖਿਸਕਣਾ ਨਹੀਂ, ਇੰਨਾ ਭਾਰੀ ਪੀਸ ਹੈ।
ਓਕੇ।
ਇਸ ਤੋਂ ਬਾਅਦ ਇਸ ਤੋਂ।
ਓਕੇ।